ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਭੈਣਾਂ ਦੀ ਕਾਫੀ ਡਿਮਾਂਡ ਰਹੀ ਹੈ ਇਸ ਫੈਬਰਿਕ ਬਾਰੇ। ਕਾਫੀ ਭੈਣਾਂ ਬਾਹਰ ਤੋਂ ਮੈਸੇਜ ਕਰ ਰਹੀਆਂ ਸੀ ਜਾਂ ਇਕੱਠੇ 8-8, 9-9 ਸੂਟਾਂ ਦੇ ਆਰਡਰ ਆ ਰਹੇ ਸੀਗੇ ਬਾਹਰ ਤੋਂ, ਪਰ ਮਤਲਬ ਜਿਹੜਾ ਸਟਾਕ ਸੀਗਾ ਸੋਲਡ ਹੋ ਚੁੱਕਿਆ ਸੀਗਾ, ਮੇਰੇ ਕੋਲੇ ਹੈ ਨਹੀਂ ਸੀਗਾ। ਤੇ ਅੱਜ ਆਪਾਂ ਲੈ ਕੇ ਆਏਂਗੇ ਨਿਊ ਸਟਾਕ ਜਿਹੜਾ ਆ ਚੁੱਕਿਆ ਹੈਗਾ, ਬਹੁਤ ਲੇਟੈਸਟ ਡਿਜ਼ਾਈਨ ਆਪਾਂ ਲੈ ਕੇ ਆਏਂਗੇ। ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ ਸੂਟ ਤਾਂ ਤੁਸੀਂ ਆਪਣੇ ਸੂਟ ਨੇਗੇ ਲੈ ਸਕਦੇ ਹੋਗੇ। ਜਿਹੜੀਆਂ ਭੈਣਾਂ ਬਾਹਰ ਤੋਂ ਵੀਡੀਓ ਦੇਖ ਰਹੀਆਂ ਨੇਗੀਆਂ, ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ, ਜਾਂ ਤੁਸੀਂ ਨਵੇਂ ਹੋਗੇ ਤਾਂ ਤੁਸੀਂ ਆਪਣੇ ਸੂਟਾਂ ਦੀ ਬੁਕਿੰਗ ਕਰਾ ਸਕਦੇ ਹੋਗੇ। ਜਿਹੜੀਆਂ ਭੈਣਾਂ ਇੰਡੀਆ ਤੋਂ ਨੇਗੀਆਂ ਤਾਂ ਤੁਸੀਂ ਹਨਾ, ਕਿਉਂਕਿ ਉਹਨਾਂ ਨੇ ਇੱਕ ਜਾਂ ਦੋ ਸੂਟ ਲੈਣੇ ਹੁੰਦੇ ਨੇ ਇੰਡੀਆ ਵਾਲੀਆਂ ਭੈਣਾਂ ਨੇ, ਜਿੱਦਾਂ ਜਿੱਦਾਂ ਤੁਹਾਡੀ ਪੇਮੈਂਟ ਆਈ ਜਾਊਗੀ ਉਦਾਂ ਉਦਾਂ ਤੁਹਾਡੇ ਸੂਟ ਨੇਗੇ ਬੁੱਕ ਹੋਈ ਜਾਣਗੇ। ਵਿਦਆਊਟ ਪੇਮੈਂਟ ਇਹ ਸੂਟਾਂ ਦੀ ਕੋਈ ਬੁਕਿੰਗ ਨਹੀਂ ਹੈਗੀ। ਹਾਂ, ਜਿੱਦਾਂ ਕਿ ਹੁਣ ਆਪਾਂ ਵੀਡੀਓ ਅਪਲੋਡ ਕਰਾਂਗੇ, ਤੁਹਾਡੇ ਲਵੇ ਘੰਟੇ 2 ਘੰਟੇ ਦਾ ਟਾਈਮ ਹੋਊਗਾ ਤਾਂ ਤੁਸੀਂ ਇੰਨਾ ਕੁ ਟਾਈਮ ਲੈ ਕੇ ਤਾਂ ਸੂਟ ਆਪਣਾ ਰਖਵਾ ਸਕਦੇ ਹੋਗੇ। ਤੇ ਜਿਹੜੀਆਂ ਬਾਹਰ ਤੋਂ ਭੈਣਾਂ ਨੇਗੀਆਂ ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ, ਜਾਂ ਤੁਸੀਂ ਨਵੇਂ ਹਨਾ ਆਏ ਹੋਗੇ ਮੇਰੇ ਚੈਨਲ ਤੇ, ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੇ ਸੂਟ ਨੇਗੇ ਇਕੱਠੇ ਲੈ ਸਕਦੇ ਹੋਗੇ ਤੇ ਤੁਸੀਂ ਇਕੱਠੀ ਪੇਮੈਂਟ ਕਰ ਸਕਦੇ ਹੋਗੇ, ਪਰ ਕੁਛ ਕੁ ਪੇਮੈਂਟ ਕਰਕੇ ਤੁਸੀਂ ਆਪਣੇ ਸੂਟਾਂ ਦੀ ਜਿਹੜੀ ਬੁਕਿੰਗ ਕਰਵਾ ਸਕਦੇ ਹੋਗੇ। ਤੇ ਜਿਹੜਾ ਲਾਸਟ ਤੁਹਾਡੀ ਪੇਮੈਂਟ ਹੋਊਗੀ, ਤੁਸੀਂ ਫੁੱਲ ਸੂਟ ਤੁਹਾਡੇ ਰੈਡੀ ਹੋ ਗਏ ਤਾਂ ਤੁਸੀਂ ਇਸ ਤਰ੍ਹਾਂ ਆਪਣੀ ਪੇਮੈਂਟ ਕਰਕੇ ਸੂਟ ਮਤਲਬ ਇਦਾਂ ਸਿਲਾਈ ਕਰਾ ਸਕਦੇ ਹੋ ਆਪਣੇ ਕੋਲੋਂ। ਚਲੋ ਜੀ, ਆਪਾਂ ਸੂਟ ਦਿਖਾਉਣੇ ਸਟਾਰਟ ਕਰ ਦਿਆਂਗੇ। ਕਲੈਕਸ਼ਨ ਰਹੇਗੀ ਸਾਰੀ ਟੀਸਟਾ ਦੀ, ਵਿਦਆਊਟ ਬ੍ਰਾਂਡ ਆਪਾਂ ਸਟੱਫ ਨਹੀਂ ਲੈ ਕੇ ਆਉਂਦੇ ਹੈਗੇ। ਥੋੜਾ ਜਿਹਾ ਜਿਹੜਾ ਸਟੱਫ ਹੈਗਾ ਆਪਾਂ ਥੋੜੇ ਹਾਈ ਕੁਆਲਿਟੀ ਦਾ ਲੈ ਕੇ ਆਏਂਗੇ ਤੇ ਕਾਟਨ ਸਿਲਕ ਸਟੱਫ ਹੈਗਾ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਫੈਬਰਿਕ ਦੀ ਗੱਲ ਕਰਾਂ, ਫੈਬਰਿਕ ਬਹੁਤ ਜ਼ਿਆਦਾ ਲਾਈਟ weight ਹੈਗਾ। ਜਿੱਦਾਂ ਕਿ ਗਰਮੀ ਵੀ ਪੈਣੀ ਹੈਗੀ, ਜੇ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋਗੇ, ਇਹਦਾ ਮਤਲਬ ਇਦਾਂ ਕੋਈ ਨਹੀਂ ਹੈਗਾ, ਕੱਪੜਾ ਪਾਏ ਦਾ ਵੀ ਨਹੀਂ ਪਤਾ ਲੱਗਣਾ ਹੈਗਾ ਵੀ ਇੰਨਾ ਕੁ ਜ਼ਿਆਦਾ ਲਾਈਟ weight ਹੈਗਾ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਬਾਕੀ ਤੁਸੀਂ ਸਟੈਂਪ ਚੈੱਕ ਕਰ ਸਕਦੇ ਹੋਗੇ ਕੱਪੜੇ ਤੇ। ਤੁਹਾਨੂੰ ਜਿਹੜਾ ਤੁਸੀਂ ਸਾਡੇ ਤੋਂ ਫੈਬਰਿਕ ਬਾਏ ਕਰੋਗੇ, ਉਹ 'ਤੇ ਤੁਹਾਨੂੰ ਹਰ ਇੱਕ ਉਹ 'ਤੇ ਸਟੈਂਪ ਮਿਲੂਗੀ ਇਸ ਤਰ੍ਹਾਂ, ਜਿੱਦਾਂ ਕਿ ਟੀਸਟਾ ਲਿਖਿਆ ਹੋਇਆ ਕਿ ਇਹਦੇ ਉੱਪਰ ਹੈ ਨਾ। ਲਓ ਜੀ, ਵਿਦਆਊਟ ਦੁਪੱਟਾ ਸੂਟ ਨੇਗੇ, ਥੋੜੀ ਜਿਹੀ ਹਾਈ ਕੁਆਲਿਟੀ ਦੇ ਸੂਟ ਨੇਗੇ, ਪਰ ਵੀ ਫੈਬਰਿਕ ਦੀ ਗੱਲ ਕਰਾਂ, ਫੈਬਰਿਕ ਬਹੁਤ ਜ਼ਿਆਦਾ ਪਿਓਰ ਦੇ ਵਿੱਚ ਹੈਗਾ। ਤੇ ਜਿੱਦਾਂ ਕਿ ਇਹਦੇ ਨੀਚੇ ਲਾਈਨਿੰਗ ਲੱਗਣੀ ਹੀ ਲੱਗਣੀ ਹੈ, ਵਿਦਆਊਟ ਲਾਈਨਿੰਗ ਨਹੀਂ ਸਟਿਚ ਹੋਣਾ, ਕਿਉਂਕਿ ਇੱਧਰਲੀਆਂ ਭੈਣਾਂ, ਇੰਡੀਆ ਵਾਲੀਆਂ ਭੈਣਾਂ ਵੀ ਜ਼ਿਆਦਾਤਰ ਲਾਈਨਿੰਗ ਲਗਵਾਉਂਦੀਆਂ ਹੀ ਨੇਗੀਆਂ। ਅੱਜ ਕੱਲ੍ਹ ਸੂਟਾਂ ਕਾਟਨ ਤੇ ਵੀ ਉਹ ਤਾਂ ਲਾਈਨਿੰਗ ਲਗਵਾਉਂਦੇ ਨੇਗੇ। ਲਓ ਜੀ, ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਇਹਨਾਂ ਦਾ 3000 ਪਲੱਸ ਸ਼ਿਪਿੰਗ ਰਹੂਗੀ। ਤੇ ਥੋੜੇ ਜਿਹੇ ਵਧੀਆ ਕੁਆਲਿਟੀ ਦੇ ਸੂਟ ਨੇ, ਆਪਾਂ ਥੋੜੀ ਜਿਹੀ ਲੋ ਕੁਆਲਿਟੀ ਦੇ ਕੱਪੜੇ ਨਹੀਂ ਲੈ ਕੇ ਆਉਂਦੇ ਹੈਗੇ ਤੇ ਨਾ ਹੀ ਉਹ ਮਤਲਬ ਕੋਈ ਵੀ ਭੈਣਾਂ ਲਾਈਕ ਕਰਦੀਆਂ ਨੇਗੀਆਂ, ਸਸਤੇ ਸੂਟ ਬਹੁਤ ਘੱਟ ਲਾਈਕ ਕਰਦੀਆਂ ਨੇਗੀਆਂ, ਥੋੜੇ ਵਧੀਆ ਕੁਆਲਿਟੀ ਦੇ ਹੀ ਕੱਪੜੇ ਲਾਈਕ ਕਰਦੀਆਂ ਨੇਗੀਆਂ।
ਲਓ ਜੀ, ਨੈਕਸਟ ਸੂਟ ਵੀ ਰਹੇਗਾ ਟੀਸਟਾ ਦਾ, ਪਰ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ, ਚਾਹੇ ਮੇਰੇ ਤੋਂ ਬ੍ਰਾਂਡ ਦਾ ਨਾਮ ਨਾ ਬੋਲਿਆ ਜਾਵੇ ਕਿਸੇ ਵੀ ਸੂਟ ਦੇ ਵਿੱਚ, ਸਾਰੇ ਮਤਲਬ ਟੀਸਟਾ ਦੇ ਨੇ ਅੱਜ ਵਾਲੇ। ਲਓ ਜੀ, ਪ੍ਰਿੰਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਬਹੁਤ ਇੱਕ ਤੋਂ ਇੱਕ ਹਟ ਕੇ ਲੈ ਕੇ ਆਏਂਗੇ। ਬਹੁਤ ਸੋਚ ਸਮਝ ਕੇ ਸਾਰੇ ਪ੍ਰਿੰਟ ਲੈ ਕੇ ਆਉਂਦੇ ਆਂਗੇ। ਕੁਛ ਐਵੇਂ ਹੁੰਦਾ ਵੀ ਅਲੱਗ ਜੇ ਪ੍ਰਿੰਟ ਡਿਜ਼ਾਈਨਿੰਗ ਦਈਏ ਸਾਰੀਆਂ ਬੁਟੀਕਾਂ ਵਾਲੀਆਂ ਨਾਲੋਂ, ਤੇ ਪਰ ਜਿਹੜੇ ਸਾਡੇ ਪ੍ਰਿੰਟ ਨੇ ਕਿਸੇ ਨਾਲ ਮੈਚ ਨਹੀਂ ਕਰਨਗੇ। ਬਹੁਤ ਲੇਟੈਸਟ ਡਿਜ਼ਾਈਨ ਚੂਜ਼ ਕਰਕੇ ਲੈ ਕੇ ਆਉਂਦੇ ਆਂਗੇ, ਸਰਦਾਰੀ ਜੇ ਪ੍ਰਿੰਟ ਨੇਗੇ। ਲਓ ਜੀ, ਇਹਦੇ ਨਾਲ ਤੁਸੀਂ ਦੁਪੱਟਾ ਕੰਟਰਾਸਟ ਵੀ ਰੱਖ ਸਕਦੇ ਹੋਗੇ, ਤੁਸੀਂ ਸੇਮ ਵੀ ਰੱਖ ਸਕਦੇ ਹੋ, ਟਾਈ ਐਂਡ ਡਾਈ ਵੀ ਕਰਾ ਸਕਦੇ ਹੋਗੇ। ਪਰ ਸੂਟਾਂ ਦੀ ਪਲੀਜ਼ ਮੇਰੀ ਰਿਕੁਐਸਟ ਹੈ ਕਿ ਫਾਸਟਲੀ ਬੁਕਿੰਗ ਕਰ ਦਿਓ, ਕਿਉਂਕਿ ਰਿਪੀਟ ਮੇਰੇ ਲਈ ਇੱਕ ਇੱਕ ਸੂਟ ਹੈਗਾ, ਇੱਕ ਤੋਂ ਵੱਧ ਕੋਈ ਇੱਕ ਜਾਂ ਦੋ ਹੋਣਾ ਤੇ ਇੱਕ ਤੋਂ ਵੱਧ ਮੇਰੇ ਕੋਲੇ ਨਹੀਂ ਸੂਟ ਹੈਗਾ। ਲਓ ਜੀ, ਸੇਮ ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ, ਸੇਮ ਬ੍ਰਾਂਡ ਰਹੂਗਾ ਸਾਰੇ ਸੂਟਾਂ ਦਾ ਜਿੰਨੇ ਵੀ ਅੱਜ ਵਾਲੇ ਵੀਡੀਓ 'ਚ ਸ਼ੋਅ ਕਰਾਂਗੇ। ਤੇ ਫੈਬਰਿਕ ਵੀ ਐਨ ਬਿਲਕੁਲ ਆਦੇ ਸ਼ਾਈਨ ਕਰ ਰਿਹਾ ਹੈਗਾ, ਇੰਨੀ ਕੁ ਸੋਹਣੀ ਕਾਟਨ ਹੈਗੀ ਜਿੰਨੀ ਵੀ ਤੁਸੀਂ ਕਹਿ ਦੋ, ਬਹੁਤ ਜ਼ਿਆਦਾ ਸੋਹਣੀ। ਲਓ ਜੀ, ਨੈਕਸਟ ਕਲਰ ਹੈਗਾ ਗਾ ਪਿੰਕ। ਲਓ ਜੀ, ਡਿਜ਼ਾਈਨ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ, ਸਾਰਿਆਂ ਦੇ ਅਲੱਗ-ਅਲੱਗ ਡਿਜ਼ਾਈਨ ਨੇਗੇ, ਅਲੱਗ-ਅਲੱਗ ਕਲਰ ਨੇਗੇ। ਲਓ ਜੀ, ਇਹਦੇ ਤੁਸੀਂ ਪੈਚ ਵਰਕ ਦਾ ਵੀ ਕੰਮ ਕਰਵਾ ਸਕਦੇ ਹੋਗੇ ਜਾਂ ਫਿਰ ਤੁਸੀਂ ਇਦਾਂ ਵੀ ਇਹਨੂੰ ਸਿਲਾਈ ਕਰਵਾ ਸਕਦੇ ਹੋਗੇ ਇਸ ਤਰ੍ਹਾਂ। ਇਦਾਂ ਹੀ ਤੁਸੀਂ ਫੈਬਰਿਕ ਬਹੁਤ ਲਾਈਟ weight ਹੈਗਾ। ਲਓ ਜੀ, ਰਿਪੀਟ ਇਹ ਫੈਬਰਿਕ ਮਿਲ ਤਾਂ ਜਾਊਗਾ ਪਰ ਪ੍ਰਿੰਟਿੰਗ ਡਿਜ਼ਾਈਨ ਸੇਮ ਨਹੀਂ ਆਉਂਦੇ ਹੈਗੇ, ਅਲੱਗ-ਅਲੱਗ ਆਉਣਗੇ। ਨੈਕਸਟ ਸੂਟ ਵੀ ਆਲ ਓਵਰ ਰਹੇਗਾ। ਲਓ ਜੀ, ਦੇਖੋ ਇਹਦਾ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ ਤੇ ਡਿਜ਼ਾਈਨ ਚੈੱਕ ਕਰ ਸਕਦੇ ਹੋਗੇ। ਫੈਬਰਿਕ ਦੇਖੋ, ਮੇਰਾ ਹੱਥ ਦਿਖ ਰਿਹਾ, ਬਹੁਤ ਇੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈਗਾ, ਜਿੰਨਾ ਵੀ ਤੁਸੀਂ ਗੱਲ ਕਰੋ ਉਨੀ ਥੋੜ੍ਹੀ ਹੈ ਫੈਬਰਿਕ ਦੀ। ਤੇ ਲਓ ਜੀ, ਜਿੱਦਾਂ ਆਪਾਂ ਪਹਿਲਾਂ 2 ਦਿਨ ਪਹਿਲਾਂ ਵੀਡੀਓ ਪਾਈ ਸੀਗੀ ਹਨਾ ਕਾਟਨ ਸਿਲਕ ਦੇ, ਉਦੋਂ ਵੀ ਹਾਈ ਕੁਆਲਿਟੀ ਦੇ ਸੂਟ ਨੇ ਕਾਟਨ ਸਿਲਕ ਦੇ। ਤੁਹਾਡੇ ਲਵੇ ਕੱਪੜਾ ਆਊਗਾ ਨਾ, ਪਹੁੰਚੂਗਾ, ਤੁਸੀਂ ਆਪ ਕਹਿਣਾ ਵੀ ਹਾਂ, ਤੇ ਚਾਰ ਜਾਣੇ ਤੁਹਾਨੂੰ ਪੁੱਛਣਗੇ ਵੀ ਹਾਂ ਕੁਛ ਪਾਇਆ ਹੈ ਤੁਹਾਡੇ। ਲਓ ਜੀ, ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ ਇਹ ਵੀ।
ਇਹਦਾ ਪ੍ਰਿੰਟ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਕਲਰ ਚੈੱਕ ਕਰੋ। ਕਲਰ ਪੱਖੋਂ ਵੀ ਕੋਈ ਕਮੀ ਨਹੀਂ ਕਿਸੇ ਵੀ ਪ੍ਰਿੰਟ ਦੇ ਵਿੱਚੋਂ। ਡਿਜ਼ਾਈਨ ਵੀ ਇੰਨੇ ਕੁ ਸੋਹਣੇ ਨੇ, ਕੁਛ ਹਟ ਕੇ ਨੇਗੇ ਡਿਜ਼ਾਈਨ ਵੀ ਕਿਸੇ ਨਾਲ ਤੁਹਾਡੇ ਇਹ ਡਿਜ਼ਾਈਨ ਮੈਚ ਨਹੀਂ ਕਰਨਗੇ, ਇੰਨੇ ਕੁ ਜ਼ਿਆਦਾ ਸੋਹਣੇ ਡਿਜ਼ਾਈਨ ਨੇਗੇ। ਜੇ ਤੁਸੀਂ ਆਪਣੇ ਕੋਲੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ, ਤੁਸੀਂ ਬਿਨਾਂ ਸਟਿਚਿੰਗ ਤੋਂ ਵੀ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ, ਉੱਦਾਂ ਸੂਟ ਹੈਗਾ ਜਿਹੜਾ ਆਰਡਰ ਕਰ ਸਕਦੇ ਹੋ। ਲਓ ਜੀ, ਨੈਕਸਟ ਦੇਖੋ, ਇਹ ਵੀ, ਇਸ ਦਾ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈ। ਇਹਦੇ ਨਾਲ ਤੁਸੀਂ ਡਾਰਕ ਕਲਰ ਦਾ ਦੁਪੱਟਾ ਰੱਖੋਗੇ, ਜਿੱਦਾਂ ਕਿ ਪਿੰਕ ਹਨਾ, ਡਾਰਕ ਮਜੈਂਟਾ, ਤਾਂ ਇਸ ਤਰ੍ਹਾਂ ਦੁਪੱਟਾ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਬਣੂਗਾ। ਜੇ ਤੁਸੀਂ ਸਾਡੇ ਕੋਲੇ ਰੈਡੀ ਕਰਵਾਓਗੇ ਤਾਂ ਤੁਸੀਂ ਸਾਡੇ ਤੇ ਗੱਲ ਛੱਡ ਦਿਓ, ਤਾਂ ਆਪਾਂ ਬਹੁਤ ਜ਼ਿਆਦਾ ਸੋਹਣਾ ਤੁਹਾਨੂੰ ਸੂਟ ਹੈ ਜਿਹੜਾ ਸਾਰੇ ਤਿਆਰ ਕਰਕੇ ਦੇਵਾਂਗੇ। ਇਸ ਤੋਂ ਬਾਅਦ ਆ ਜਾਣਗੇ ਜੀ ਮੈਚਿੰਗ ਸੂਟ। ਇਹ ਵੀ ਸੇਮ ਪ੍ਰਾਈਸ ਦੇ ਸੂਟ ਨੇਗੇ, ਸੇਮ ਹੀ ਰਹਿਣਗੇ। 3000 ਇਹਨਾਂ ਦਾ ਪ੍ਰਾਈਸ ਹੈ, ਕਿਉਂਕਿ ਇਹਨਾਂ ਨਾਲ ਟੀਸਟਾ ਦੀ ਬਾਟਮ ਲੱਗੀ ਹੋਈ ਆ। ਫੈਬਰਿਕ ਬਹੁਤ ਹਾਈ ਕੁਆਲਿਟੀ ਦਾ ਹੈ ਵੀ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ ਇਹ ਫੈਬਰਿਕ ਦੀ ਵੀ, ਤੇ ਬਿਲਕੁਲ ਸੌਫਟ ਸਟੱਫ ਪਿਆ ਹੈਗਾ, ਇੰਨਾ ਕੁ ਲਾਈਟ weight ਕੱਪੜਾ ਜਿੰਨਾ ਵੀ ਕਹਿ ਦੋ, ਤੇ ਬਾਟਮ ਦਾ ਸਟੱਫ ਵੀ ਟੀਸਟਾ ਦਾ ਹੀ ਹੈ। ਲਓ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਸਟੈਂਪ ਦੇਖ ਸਕਦੇ ਹੋਗੇ, ਸਾਰਾ ਟੀਸਟਾ ਦਾ। ਤੇ ਇਹ ਵਾਲਾ ਰਹੇਗਾ ਜੀ ਬਾਟਮ। ਬਾਟਮ ਵੀ ਕਾਟਨ ਸਿਲਕ ਦੀ ਹੈਗੀ ਨਾਲ, ਇਹ ਨਹੀਂ ਹੈਗਾ ਵੀ ਕਾਟਨ ਦੀ ਹੋਊਗੀ, ਹੋਰ ਫੈਬਰਿਕ ਦੀ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ ਤੇ ਬਾਕੀ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋਗੇ, ਚੰਗੀ ਤਰ੍ਹਾਂ ਤੁਸੀਂ ਸਕਰੀਨਸ਼ਾਟ ਲੈ ਸਕੋ। ਦੁਬਾਰਾ ਰਿਪੀਟ ਆਪਾਂ ਤੁਹਾਡੇ ਅੱਗੇ ਫੇਰ ਰੱਖਤਾ ਸੂਟ। ਦੇਖੋ ਜੀ, ਪ੍ਰਿੰਟ ਤੁਸੀਂ ਸਾਡੇ ਚੈੱਕ ਕਰੋ। ਲਓ ਜੀ, ਨੈਕਸਟ ਨੈਕਸਟ ਸੂਟ ਤੁਸੀਂ ਚੈੱਕ ਕਰੋ, ਇਹਦਾ ਵੀ ਪ੍ਰਿੰਟ ਤੁਸੀਂ ਚੈੱਕ ਕਰੋ। ਸਾਰਾ ਸਮਰ ਅਕੋਰਡਿੰਗ ਕੱਪੜਾ ਹੈਗਾ। ਬਾਕੀ ਅੱਜ ਕੱਲ੍ਹ ਕੋਈ ਵੀ ਜ਼ਿਆਦਾ ਡਾਰਕ ਕਲਰ ਨਹੀਂ ਪਸੰਦ ਕਰਦਾ ਹਨਾ, ਕਾਫੀ ਭੈਣਾਂ ਹੈਗੀਆਂ ਨੇ ਚਲੋ ਡਾਰਕ ਵੀ ਪਾਉਂਦੀਆਂ ਨੇ, ਪਰ ਜਿਹੜੇ ਇਹ ਕਲਰ ਨੇਗੇ ਇਹ ਨਾ ਲਾਈਟ ਦੇ ਵਿੱਚ ਨੇ, ਇਹ ਨਾ ਡਾਰਕ ਦੇ ਵਿੱਚ ਨੇ, ਬਹੁਤ ਸੋਬਰ ਜਿਹੇ ਕਲਰ ਨੇਗੇ। ਤੇ ਇਹਦੇ ਨਾਲ ਜਿਹੜੀ ਬਾਟਮ ਹੈਗੀ ਇਸ ਤਰ੍ਹਾਂ ਰਹੇਗੀ ਚੈੱਕ ਦੇ ਵਿੱਚ, ਬਹੁਤ ਮਤਲਬ ਬਰੀਕ ਜਿਹਾ ਚੈੱਕ ਹੈ, ਤੇ ਨਾਲ ਹੀ ਮਤਲਬ ਨਾਲ ਦੀ ਹੀ ਬਾਟਮ ਹੈ, ਸਟੈਂਪ ਲੱਗੀ ਮਿਲੂਗੀ ਤੁਹਾਨੂੰ ਬਾਟਮ ਤੇ, ਜਿੱਦਾਂ ਕਿ ਸ਼ਰਟ ਤੇ ਹੈਗੀ ਸੇਮ ਬਾਟਮ ਤੇ ਮਿਲੂਗੀ ਟੀਸਟਾ ਦੀ। ਲਓ ਜੀ, ਇਸ ਦੇ ਵਿੱਚ ਆਪਣੇ ਕੋਲੇ ਦੋ ਕਲਰ ਨੇਗੇ। ਪਹਿਲਾ ਯੈਲੋ ਹੈ, ਲਾਈਟ ਯੈਲੋ, ਨੈਕਸਟ ਹੈਗਾ ਗਾ ਪੀਚ ਪਿੰਕ ਜਿਹਾ ਸ਼ੇਡ ਹੈ, ਲਾਈਟ, ਇਸ ਤਰ੍ਹਾਂ। ਲਓ ਜੀ। ਇਹ ਵੀ ਤੁਸੀਂ ਕਲਰ ਪ੍ਰਿੰਟ ਦੇਖ ਸਕਦੇ ਹੋਗੇ। ਇਹਦੇ ਨਾਲ ਵੀ ਸੇਮ ਇਦਾਂ ਬੇਸ ਨਾਲ ਦੀ ਬਾਟਮ ਰਹੇਗੀ। ਬਾਕੀ ਤੁਸੀਂ ਜੇ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਵਰਕ ਵੀ ਕਰਵਾ ਸਕਦੇ ਹੋਗੇ ਬਾਟਮ ਤੇ। ਤੇ ਬਾਕੀ ਚੌਕ ਤੇ ਵਰਕ ਕਰਵਾ ਲਓ। ਆਪਾਂ ਚੌਕ ਵਰਕ ਵਾਲੇ ਬਹੁਤ ਸਾਰੇ ਡਿਜ਼ਾਈਨ ਪਾਏ ਸੀ ਮਿਰਰ ਵਰਕ ਦੇ ਵਿੱਚ, ਤਾਂ ਤੁਸੀਂ ਉੱਦਾਂ ਵੀ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਦੁਬਾਰਾ ਰਿਪੀਟ ਨਹੀਂ ਹੋਣਗੇ, ਇੱਕ ਇੱਕ ਸੂਟ ਹੀ ਮਿਲਿਆਗਾ ਆਪਾਂ ਨੂੰ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਯੈਲੋ ਦੇ ਉੱਪਰ। ਇਹ ਜਿਹੜਾ ਯੈਲੋ ਹੈਗਾ ਬਹੁਤ ਜ਼ਿਆਦਾ ਭੜਕੀਲਾ ਨਹੀਂ ਹੈਗਾ ਤੇ ਨਾ ਹੀ ਡਲ ਹੈ, ਠੀਕ ਜਿਹਾ ਹੈਗਾ। ਤੇ ਸਾਰੇ ਇਹ ਵੀ ਟੀਸਟਾ ਦੇ ਰਹਿਣਗੇ। ਤੇ ਬੇਸ ਮਤਲਬ ਬਾਟਮ ਬੇਸ ਨਾਲ ਦੀ ਇਸ ਤਰ੍ਹਾਂ ਵਿੱਚ ਦੇਖੋ ਡਿਜ਼ਾਈਨਿੰਗ ਹੋਈ ਹੋਈ ਆ ਬਾਟਮ ਦੇ ਵਿੱਚ ਕਾਫੀ ਜ਼ਿਆਦਾ ਸੋਹਣੀ, ਜਿੱਦਾਂ ਕਿ ਅੱਜ ਕੱਲ੍ਹ ਟ੍ਰੈਂਡ ਹੈਗਾ ਉਸ ਤਰ੍ਹਾਂ ਮਤਲਬ ਡਿਜ਼ਾਈਨ ਹੋਇਆ ਹੋਇਆ ਬਾਟਮ ਦੇ ਵਿੱਚ। ਇਹ ਵਾਲੀ ਰਹੇਗੀ ਸ਼ਰਟ। ਲਓ ਜੀ, ਇੱਦਾਂ ਤੁਸੀਂ ਫਿਰ ਇੱਕ ਵਾਰ ਦੁਬਾਰਾ ਦੇਖ ਸਕਦੇ ਹੋ, ਸਕਰੀਨਸ਼ਾਟ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਫਿਰ ਨੈਕਸਟ ਕਲਰ ਆ ਜਾਊਗਾ ਡਾਰਕ ਮਜੈਂਟਾ ਦੇ ਵਿੱਚ। ਲਓ ਜੀ, ਇਹਦਾ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਬਹੁਤ ਲਾਈਟ weight stuff ਹੈਗਾ। ਤੇ ਸੇਮ ਜਿਹੜੀ ਬਾਟਮ ਹੈ ਇਹਦੇ ਨਾਲ ਵੀ ਟੀਸਟਾ ਦੀ ਰਹੇਗੀ। ਤੁਸੀਂ ਚੈੱਕ ਕਰ ਸਕਦੇ ਹੋਗੇ ਬਾਟਮ ਤੇ ਸਟੈਂਪ ਲੱਗੀ ਹੋਈ ਹੈ। ਤੇ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ। ਇਹ ਆਪਣੇ ਕੋਲੇ ਦੋ ਸੂਟ ਅਵੇਲੇਬਲ ਹੈਗੇ ਨੇਗੇ, ਤਾਂ ਤੁਸੀਂ ਮਤਲਬ ਕੋਈ ਵੀ ਦੋ ਭੈਣਾਂ ਲੈਣਾ ਚਾਹੁੰਦੀਆਂ ਨੇ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਤੇ ਬਹੁਤ ਜਲਦੀ ਜਿਹੜਾ ਸਟਾਕ ਹੈਗਾ ਸੋਲਡ ਹੋ ਜਾਂਦਾ ਹੈਗਾ ਆਪਣਾ। ਫਾਸਟਲੀ ਆਰਡਰ, ਤਾਂ ਹੀ ਕਹਿੰਦੀ ਹੁੰਦੀ ਹਾਂ ਭੈਣਾਂ ਨੂੰ ਵੀ ਫਾਸਟਲੀ ਆਰਡਰ ਕਰਿਆ ਕਰੋ। ਲਓ ਜੀ, ਇੰਨਾ ਕੁ ਸੋਹਣਾ ਸਟੱਫ ਹੈਗਾ। ਨੈਕਸਟ ਹੈਗਾ ਗਾ ਯੈਲੋ। ਇਹ ਵਾਲਾ ਜਿਹੜਾ ਸੂਟ ਹੈ ਇਹ ਆਲ ਓਵਰ ਮਿਲੂਗਾ ਤੁਹਾਨੂੰ। ਜਿਹੜਾ ਮੈਚਿੰਗ ਹੈ ਮੈਂ ਮੈਚਿੰਗ ਦੱਸੀ ਜਾਂਦੀ ਹਾਂ। ਲਓ ਜੀ, ਇਹ ਵਾਲਾ ਤੁਹਾਨੂੰ ਆਲ ਓਵਰ ਮਿਲੂਗਾ। ਲਓ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਕਾਫੀ ਜ਼ਿਆਦਾ ਸੋਹਣਾ ਗਾ। ਲਓ ਜੀ, ਇੱਧਰ ਡਿਜ਼ਾਈਨ ਇਹਦੇ ਵਿੱਚ ਵੀ ਤੁਹਾਨੂੰ ਦੋ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਇਸ ਟਾਈਮ, ਕਿਉਂਕਿ ਅੱਜ ਮਤਲਬ ਨਿਊ ਸਟਾਕ ਹੈਗਾ, ਨਿਊ ਸਟਾਕ ਦੀ ਵੀਡੀਓ ਪੈ ਰਹੀ ਹੈਗੀ, ਤਾਂ ਕਰਕੇ ਅੱਜ ਇਹ ਇਸ ਟਾਈਮ ਅਵੇਲੇਬਲ ਹੈਗੇ ਨੇਗੇ।
ਤੇ ਇਹਦੇ ਨਾਲ ਦਾ ਪਹਿਲਾਂ ਵੀ ਮੈਂ ਤੁਹਾਨੂੰ ਸੂਟ ਹੈ ਜਿਹੜਾ ਦਿਖਾ ਚੁੱਕੀ ਆਂਗੀ, ਸੇਮ ਸੂਟ ਅਵੇਲੇਬਲ ਹੈਗਾ ਆਪਣੇ ਕੋਲੇ। ਲਓ ਜੀ, ਤੇ ਇਹਦੇ ਨਾਲ ਸੇਮ ਉਦਾਂ ਹੀ ਬਾਟਮ ਰਹੂਗੀ ਜਿੱਦਾਂ ਮੈਂ ਤੁਹਾਨੂੰ ਦਿਖਾਈ ਹੈਗੀ। ਦੇਖੋ, ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ। ਦੁਪੱਟਾ ਜੇ ਤੁਸੀਂ ਯੈਲੋ ਲੈਣਾ ਚਾਹੁੰਦੇ ਹੋ, ਯੈਲੋ ਲੈ ਸਕਦੇ ਹੋਗੇ। ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਹੋ, ਟਾਈ ਐਂਡ ਡਾਈ ਕਰਵਾ ਸਕਦੇ ਹੋਗੇ। ਜਿਵੇਂ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਉਸ ਤਰ੍ਹਾਂ ਤੁਸੀਂ ਸੂਟ ਹੈਗਾ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।